ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਇੱਕ ਵਾਰ ਫੇਰ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜਾਣਦੇ ਹੀ ਹੋ ਕਿ ਇਕੱਲੇ ਪੰਜਾਬ ਦੇ ਹੀ ਨਹੀਂ, ਹਿੰਦੁਸਤਾਨ ਦੇ ਹੀ ਨਹੀਂ, ਬਲਕਿ ਪੂਰੀ ਦੁਨੀਆ ਦੇ ਵਿੱਚ ਆਪਣੀ ਕਲਾ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਨ ਵਾਲੇ ਸਾਡੇ ਪੰਜਾਬੀ ਦੇ ਮਹਾਨ ਲੋਕ ਗਾਇਕ, ਅੰਤਰਰਾਸ਼ਟਰੀ ਲੋਕ ਗਾਇਕ ਔਰ ਕਾਮੇਡੀ ਕਿੰਗ ਕੇ ਦੀਪ ਸਾਹਿਬ, ਜੋ ਕਿ ਪਿਛਲੇ ਦਿਨੀਂ ਇਸ ਸੰਸਾਰ ਤੋਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਸਾਧ ਸੰਗਤ ਜੀ, ਗੁਰਬਾਣੀ ਦਾ ਕਥਨ ਹੈ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਚਲੇ ਤਾਂ ਸਭ ਨੇ ਜਾਣਾ। ਜਿਹੜਾ ਜੀਵ ਪੈਦਾ ਹੋਇਆ, ਕੋਈ ਕਿਸੇ ਕਾਰੋਬਾਰ 'ਚ ਜੁੜਿਆ, ਕੋਈ ਕਿਸੇ ਕਾਰੋਬਾਰ 'ਚ ਜੁੜਿਆ, ਪਰ ਜਿਹੜੀ ਕਲਾ ਇਹਨਾਂ ਦੇ ਖੂਨ 'ਚ ਵਸੀ ਹੋਈ ਸੀ, ਕਣ ਕਣ ਦੇ ਵਿੱਚ ਕਲਾ ਵਸੀ ਹੋਈ ਸੀ, ਇੱਥੋਂ ਤੱਕ ਕਿ ਜਦੋਂ ਤੁਰਦੇ ਸਨ, ਉਹਨਾਂ ਦੇ ਤੁਰਨ ਦੇ ਵਿੱਚ ਵੀ ਕਲਾ ਸੀ। ਪੰਜਾਬੀ ਲੋਕ ਗਾਇਕੀ ਦੇ ਵਿੱਚ ਐਡਾ ਵੱਡਾ ਨਾਮ ਕਮਾਉਣਾ, ਸਾਡੀ ਪੰਜਾਬੀ ਸੱਭਿਆਚਾਰ ਦੇ ਵਿੱਚ, ਖਾਸ ਕਰਕੇ ਲੁਧਿਆਣਾ ਜਿਹੜੀ ਗਾਇਕਾਂ ਦੀ ਮੰਡੀ ਆ, ਸਭ ਤੋਂ ਵੱਧ ਪੜ੍ਹੇ ਲਿਖੇ। ਮੈਂ ਕਹਿੰਦਾ ਜਦੋਂ ਕੋਈ ਅਫਗਾਨਿਸਤਾਨ, ਦੁਬਈ ਤੱਕ ਵੀ ਨਹੀਂ ਸੀ ਗਿਆ, ਉਸ ਟਾਈਮ ਤੇ ਇਹਨਾਂ ਨੇ ਕੈਨੇਡਾ, ਅਮਰੀਕਾ ਦੇ ਟੂਰ ਲਾਏ। ਐਡਾ ਵੱਡਾ ਨਾਮ। HMV company ਇਹਨਾਂ ਨੂੰ ਪੁੱਛ ਕੇ ਰਿਕਾਰਡ ਕਰਦੀ ਸੀ, "ਦੀਪ ਸਾਹਿਬ, ਬਤਾਓ ਕੌਣ ਸਾ ਸਿੰਗਰ ਠੀਕ ਹੈ?" ਇੰਨਾ ਸਿੱਕਾ ਚੱਲਦਾ ਸੀ। ਕੇ ਦੀਪ ਜਗਮੋਹਨ ਕੌਰ ਇੱਕ ਕੱਚੇ ਕੋਠੇ ਤੋਂ ਲੈ ਕੇ ਲਾਲ ਕਿਲੇ ਤੱਕ ਗਾਇਆ, ਰਾਸ਼ਟਰਪਤੀ ਭਵਨ ਤੱਕ ਗਾਇਆ। ਤੇ ਸਾਡੇ ਕਿਸੇ ਪੰਜਾਬੀ ਲੋਕ ਗਾਇਕ ਦੇ ਹਿੱਸੇ 'ਚ ਨਹੀਂ ਆਇਆ। ਇਹ ਗੱਲ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ। ਅੱਜ ਕਲਾ ਨਾਲ ਸੰਬੰਧਿਤ ਜਿਹੜੇ ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਇਸ ਪਰਿਵਾਰ ਦੇ ਨਾਲ ਬੜੀ ਗੂੜ੍ਹੀ ਸਾਂਝ ਰੱਖਦੇ ਨੇ, ਚਾਹੇ ਉਹ ਕਲਾ ਦੀ ਆ, ਚਾਹੇ ਉਹ ਰਾਜਨੀਤਿਕ ਆ, ਚਾਹੇ ਉਹ ਰਿਸ਼ਤੇਦਾਰੀ ਆ, ਬੜੀ ਦੂਰੋਂ ਦੂਰੋਂ ਚੱਲ ਕੇ ਆਏ ਨੇ। ਤੇ ਇਸੇ ਪਰਿਵਾਰ ਦਾ ਇੱਕ ਬਹੁਤ ਹੀ ਅਨਮੋਲ ਹੀਰਾ, ਕਿਉਂਕਿ ਇਹਨਾਂ ਨੂੰ ਕਿਸੇ ਟਾਈਮ ਸਾਡੇ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਹੁਣਾਂ ਨੇ ਪੰਜਾਬ ਦਾ ਮੁਹੰਮਦ ਰਫੀ ਅਵਾਰਡ ਦਿੱਤਾ ਸੀ। ਮੈਂ ਬੇਨਤੀ ਕਰਾਂ ਸਰਦਾਰ ਰਛਪਾਲ ਸਿੰਘ ਪਾਲ ਜੀ ਨੂੰ ਕਿ ਉਹ ਮਾਈਕ ਤੇ ਆਉਣ। ਸੋ ਆਓ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ, ਆਓ ਇੱਕ ਵਾਰ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਖਾਲੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਹਰਮਨ ਪਿਆਰੇ ਵੱਡੇ ਵੀਰ ਸ਼੍ਰੀ ਕੇ ਦੀਪ ਜੀ, ਉਹਨਾਂ ਦੀ ਪਵਿੱਤਰ ਯਾਦ 'ਚ ਇਕੱਠੇ ਹੋਏ ਆ। ਇਹ ਤਉ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਫਿਰ ਕਹਿੰਦੇ ਨੇ, ਆਵਤ ਕਿਨੇ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਆਉਣ ਜਾਣ ਦਾ ਇੱਕ ਐਸਾ ਚੱਕਰ ਹੈ ਜਿਹਦੇ 'ਚ ਅਸੀਂ ਸਾਰੇ ਬੱਝੇ ਹਾਂ। ਹਾਲੇ ਮਹਾਨ ਗਾਇਕਾ ਸ਼੍ਰੀਮਤੀ ਜਗਮੋਹਨ ਕੌਰ ਜੀ ਦੀ ਮੌਤ ਦੇ ਜ਼ਖਮ ਅੱਲੇ ਸਨ ਤੇ ਸਾਨੂੰ ਆਪਣੇ ਵੀਰ ਕੇ ਦੀਪ ਜੀ ਦਾ ਵਿਛੋੜਾ ਝੱਲਣਾ ਪੈ ਰਿਹਾ। ਇੱਕ ਮਹਾਨ ਕਲਾਕਾਰ, ਚਾਹੇ ਗਾਇਕੀ ਦਾ ਲੈ ਲਓ, ਸੰਗੀਤ ਦਾ ਲੈ ਲਓ, ਕਾਮੇਡੀ ਦਾ ਲੈ ਲਓ, ਸਟੇਜ ਦੇ ਸੰਚਾਲਨ ਦਾ ਲੈ ਲਓ, ਹਰ ਫਨ ਮੌਲਾ ਕਲਾਕਾਰ ਸਨ ਉਹ, ਹਰ ਫਨ ਮੌਲਾ। ਪਰਮਾਤਮਾ ਨੇ ਹਰ ਤਰ੍ਹਾਂ ਦੀਆਂ ਬਖਸ਼ਾਂ ਉਹਨਾਂ ਨੂੰ ਬਖਸ਼ਿਸ਼ ਕੀਤੀਆਂ ਸਨ। ਬੜਾ ਵੱਡਾ ਨਾਂ ਸੀ। ਕੇ ਦੀਪ ਔਰ ਜਗਮੋਹਨ ਕੌਰ ਨੇ ਜੋ ਗਾਇਆ, ਉਹ ਲੋਕ ਗੀਤ ਬਣ ਗਿਆ, ਲੋਕਾਂ ਦੀ ਜ਼ੁਬਾਨ ਤੇ ਚਲੇ ਗਿਆ, ਜਿਹੜਾ ਸਦਾ ਲਈ ਅਮਰ ਰਹਿਣਾ। ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਬਹੁਤ ਸਾਲਾਂ ਤੱਕ ਉਹਨਾਂ ਦਾ ਮੈਨੂੰ ਸਾਥ ਮਾਣਨ ਦਾ ਮੌਕਾ ਮਿਲਿਆ। ਹੁਣੇ ਹੀ ਬਿਰਦੀ ਜੀ ਗੱਲ ਕਰ ਰਹੇ ਸਨ, ਸੰਨ 1977 ਚ ਅਸੀਂ ਪਹਿਲੀ ਵਾਰੀ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਦੌਰੇ ਤੇ ਗਏ। ਮੈਨੂੰ ਪਤਾ ਹੈ ਲੋਕ ਕਿੱਦਾਂ ਵਹੀਰਾਂ ਘੱਤ ਕੇ ਆਏ ਇਹਨਾਂ ਦਾ ਪ੍ਰੋਗਰਾਮ ਸੁਣਨ ਲਈ ਔਰ ਸਿਰ ਅੱਖਾਂ ਦੇ ਉੱਤੇ ਬਿਠਾ ਲਿਆ। ਸ਼੍ਰੀਮਤੀ ਜਗਮੋਹਨ ਕੌਰ ਔਰ ਕੇ ਦੀਪ ਬਹੁਤ ਵਧੀਆ ਇਨਸਾਨ ਸੀ। ਬੜਾ ਹਿੰਦੁਸਤਾਨ ਵੀ ਮੈਂ ਘੁੰਮਿਆ ਉਹਨਾਂ ਨਾਲ, ਵਿਦੇਸ਼ ਵੀ ਘੁੰਮਿਆ।
ਬੈਠੇ ਨੇ ਸਾਹਿਬ ਬਲਵੰਤ ਸਿੰਘ ਰਾਮੂਵਾਲੀਆ ਜੀ, ਬੈਠੇ ਨੇ ਬਾਬਾ ਜੀ ਚੇਅਰਮੈਨ ਸਾਹਿਬ, ਟਿੱਕਾ ਜੀ ਚੇਅਰਮੈਨ ਸਾਹਿਬ, ਹੋਰ ਪਤਵੰਤੇ ਸੱਜਣ। ਕਿਸੇ ਸ਼ਾਇਰ ਨੇ ਕਿਹਾ ਸੀ, "वो रास्ते, वो रास्ते जिन्होंने हमें साथ साथ देखा, मुझे रोक रोक पूछें तेरा हमसफर कहाँ है।" ਮੈਂ ਅੱਜ ਲੱਭਦਾ ਪਿਆ ਸਾਡਾ ਵੀਰ ਕੇ ਦੀਪ ਕਿੱਥੇ ਹੈ, ਸਾਡੀ ਭੈਣ ਜਗਮੋਹਨ ਕੌਰ ਕਿੱਥੇ ਹੈ। ਪਰ ਇਹ ਵੀ ਨਾਲ ਲਿਖਿਆ, ਮੌਤੇ ਜੇਕਰ ਤੂੰ ਮਰ ਜਾਂਦੀ, ਫਿਰ ਹੋਰ ਨਾ ਮਰਦਾ ਕੋਈ। ਲੇਕਿਨ ਮੌਤ ਦਾ ਕੰਮ ਮਰਨਾ ਨਹੀਂ, ਮੌਤ ਦਾ ਕੰਮ ਮਾਰਨਾ ਹੈ। ਸਾਧ ਸੰਗਤ ਜੀ, ਅੱਜ ਦੇਖ ਕੇ ਮਨ ਨੂੰ ਸਕੂਨ ਹੋਇਆ ਕਿ ਉਹਨਾਂ ਦੇ ਬੱਚੇ ਬੜੇ ਹੋਣਹਾਰ, ਸਾਡੇ ਬੱਚੇ, ਸਾਡਾ ਰਾਜਾ, ਸਾਡੀ ਬਹੁਤ ਹੀ ਪਿਆਰੀ ਬੇਟੀ ਬਿੱਲੀ, ਸਾਡੀ ਬੰਟੂ, ਇਹ ਸਾਰਾ ਪਰਿਵਾਰ ਜਿਹੜਾ ਹੈ, ਇਹਨਾਂ ਨੇ ਮਾਂ ਬਾਪ ਤੋਂ ਜੋ ਸਿੱਖਿਆ ਲਈ, ਸਲੀਕਾ ਸਿੱਖਿਆ, ਉਹ ਸਾਡੇ ਸਾਹਮਣੇ ਹੈ ਅੱਜ। ਸਾਧ ਸੰਗਤ ਜੀ, ਮੈਂ ਜ਼ਿਆਦਾ ਵਕਤ ਨਾ ਲਾਉਂਦਿਆਂ ਹੋਇਆਂ ਬੜੇ ਭਰੇ ਮਨ ਨਾਲ ਉਸ ਆਪਣੇ ਵੀਰ ਨੂੰ ਨਿੱਘੀ ਸ਼ਰਧਾ ਦੇ ਫੁੱਲ ਭੇਂਟ ਕਰਦਾ। ਮੈਂ ਕੱਲ੍ਹ ਹੀ ਛੇ ਲਾਈਨਾਂ ਗਿਣਤੀ ਦੀਆਂ ਲਿਖੀਆਂ ਸੀ, ਮੇਰੇ ਅੰਦਰਲੇ ਭਾਵ ਸੀ, ਉਹ ਮੈਂ ਤੁਹਾਨੂੰ ਉੱਦਾਂ ਹੀ ਸੁਣਾ ਦਿੰਦਾ ਕਿ ਦੀਪ ਅੱਜ ਸਾਡੇ ਤੋਂ ਵਿਛੜਿਆ ਏ, ਕੇ ਦੀਪ ਅੱਜ ਸਾਡੇ ਤੋਂ ਵਿਛੜਿਆ ਏ, ਸਾਨੂੰ ਤੇਰਾ ਵਿਛੋੜਾ ਨਹੀਂ ਭਾ ਸਕਦਾ। ਹੋਇਓਂ ਅੱਖੀਓਂ ਦੂਰ ਬੇਸ਼ੱਕ ਭਾਵੇਂ ਐ, ਪਰ ਦਿਲਾਂ ਚੋਂ ਕਦੇ ਨਹੀਂ ਜਾ ਸਕਦਾ। ਤੂੰ ਇੱਕ ਮਿੰਟ ਵੀ ਜੇ ਇਸ ਦੇ ਕੋਲ ਖੜਿਓ, ਸਾਰੀ ਉਮਰ ਨਹੀਂ ਤੈਨੂੰ ਭੁਲਾ ਸਕਦਾ। ਅੱਜ ਇਸ ਇਕੱਠ ਨੂੰ ਦੇਖ ਕੇ ਤੇ ਸਹਿਜੇ ਕੋਈ ਅੰਦਾਜ਼ਾ ਏ ਲਾ ਸਕਦਾ। ਸਾਡੀ ਵਾਹਿਗੁਰੂ ਅੱਗੇ ਅਰਦਾਸ ਇਹੋ ਕਿ ਵਾਹਿਗੁਰੂ ਵੀ ਰੁਤਬਾ ਏ ਖਾਸ ਬਖਸ਼ੇ, ਸਾਨੂੰ ਸਾਰੇ ਪਰਿਵਾਰ ਨੂੰ ਬਲ ਬਖਸ਼ੇ ਤੇ ਤੁਹਾਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਹੀ ਅਰਦਾਸ। ਸਾਧ ਸੰਗਤ ਜੀ, ਇਹਨਾਂ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਤੁਸੀਂ। ਇਸੇ ਤਰ੍ਹਾਂ ਬਹੁਤ ਅੱਛੇ ਬੱਚੇ ਆ ਸਾਡਾ ਰਾਜਾ, ਬਿੱਲੀ, ਬੰਟੂ, ਸਾਰੇ ਤੁਸੀਂ ਜਿੰਨੇ ਆਏ ਆ, ਇਹਨਾਂ ਨਾਲ ਬੜਾ ਹੌਸਲਾ ਮਿਲੇਗਾ ਇਸ ਪਰਿਵਾਰ ਨੂੰ। ਇੰਨਾ ਕੁਝ ਕਹਿੰਦਿਆਂ ਤੁਹਾਤੋਂ ਖਿਮਾ ਚਾਹੁੰਦਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਖਾ ਜੀ ਆਏ, ਉਹਨਾਂ ਦਾ ਵੀ ਧੰਨਵਾਦ।